ਸੋਲਰ ਮੋਟਰ ਲਵਾਉਣੀ ਹੈ ਤਾਂ ਸਭ ਤੋਂ ਇਸ ਟਾਈਮ ਸਹਿਜ ਸੋਲਰ ਬਠਿੰਡਾ ਤੋਂ ਲਵਾ ਸਕਦੇ ਹੋ। ਬਹੁਤ ਸੋਹਣਾ ਬਾਈਆਂ ਦਾ ਕੰਮ ਹੈ, ਸੰਤੁਸ਼ਟੀ ਵਾਲਾ ਕੰਮ ਹੈ ਤੇ ਪਾਈਪ ਚਾਰ ਭਰੀ ਜਿਹੜੀ 4 ਇੰਚੀ ਉਹ ਭਰੀ ਭਰਾਈ ਆਉਂਦੀ ਹੈ। ਇਹ ਗੱਲ ਸੱਚ ਹੈ, ਨਾ ਕਿ ਝੂਠ ਹੈ। ਵੀਡੀਓ ਪੂਰੀ ਪਾਵਾਂਗੇ, ਬਣੇ ਰਹੋ। ਤੁਸੀਂ ਵੇਖ ਰਹੇ ਹੋ ਕਿ ਬੱਦਲਵਾਈ ਵੀ ਪੂਰੀ ਜ਼ੋਰ ਤੇ ਹੈ, ਬਿਲਕੁਲ ਐ ਛਾਂ ਪੈ ਚੁੱਕੀ ਹੈ। ਤੇ ਤੁਸੀਂ ਇੰਨੀ ਛਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਵੀ ਦੇਖ ਰਹੇ ਹੋ ਕਿ ਪਾਣੀ ਇਸ ਟਾਈਮ ਫਿਰ ਵੀ ਇੰਨੀ ਛਾਂ ਹੋਣ ਦੇ ਬਾਵਜੂਦ ਬਹੁਤ ਜਿਹੜਾ ਸੋਹਣਾ ਪਾਣੀ ਆ ਰਿਹਾ ਹੈ। ਤੇ ਲੱਗਿਆ ਪਲਾਂਟ ਕਿਹੜਾ ਹੈ? ਪਲਾਂਟ ਲੱਗਿਆ ਸੋਲਰ ਵਾਲਾ, ਜਿਹੜਾ ਉੱਪਰੋਂ ਵੀ ਇਹ ਕੰਮ ਕਰਦਾ ਹੈ ਤੇ ਇਹ ਨੀਚੋਂ ਵੀ ਡਬਲ ਕੰਮ ਇਹ ਕਰਦਾ ਹੈ। ਕਿਉਂਕਿ ਜੇ ਕਿਤੇ ਧੁੱਪ ਹੁੰਦੀ ਹੈ ਤਾਂ ਜਿਹੜਾ ਪਾਣੀ ਹੈ ਬਿਲਕੁਲ ਇਹ 4 ਇੰਚੀ ਪੂਰਾ ਫੁੱਲ ਭਰਿਆ ਮਾਰਦੀ ਹੈ। ਇਹ ਬਾਈ ਹਨੀ ਨੇ ਲਵਾਈ ਹੋਈ ਹੈ ਪਿੰਡ ਠੂਠਿਆਂ ਵਾਲੀ, ਤੇ ਬਾਈ ਦਾ ਕਹਿਣਾ ਕਿ ਬਹੁਤ ਜ਼ਿਆਦਾ ਵਧੀਆ ਜਿਹੜਾ ਕੰਮ ਹੈ ਇਹ, ਮਤਲਬ ਕਿ ਇਹਨਾਂ ਦਾ ਬਾਈਆਂ ਦਾ ਹੈਗਾ। ਅਗਰ ਕੋਈ ਸੋਲਰ ਮੋਟਰ ਲਵਾਉਣਾ ਚਾਹੁੰਦਾ ਹੈ ਤਾਂ ਤੁਸੀਂ ਕੰਟੈਕਟ ਤੁਸੀਂ ਇਹਨਾਂ ਕਰ ਸਕਦੇ ਹੋ। ਅਗਰ ਤੁਸੀਂ ਨੇੜੇ ਕਿਤੇ ਮਾਨਸਾ ਦੇ ਨੇੜੇ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਹਨੀ ਨਾਲ ਵੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਇਹ ਚੀਜ਼ਾਂ ਸਾਡੇ ਫਾਰਮਰ ਲਈ ਬਹੁਤ ਕੰਮ ਆਉਣ ਵਾਲੀਆਂ ਨੇ। ਕਿਉਂਕਿ ਜੇ ਆਪਾਂ ਗੱਲ ਕਰੀਏ ਪੱਕੇ ਕਨੈਕਸ਼ਨਾਂ ਦੀ, ਪੱਕੇ ਕਨੈਕਸ਼ਨ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਹੈ। ਘੱਟੋ ਘੱਟ 20 ਤੋਂ 22 ਲੱਖ ਜਿਹੜਾ ਖਰਚਾ ਉਹ ਆਉਂਦਾ ਹੈ। ਤੇ ਆਪਾਂ ਥੋੜੀ ਬਾਈ ਨਾਲ ਗੱਲ ਕਰਾਂ, ਬਾਈ ਨਾਲ ਕਰੋ। ਹਨੀ ਬਾਈ, ਗੱਲ ਸੁਣ ਇੱਕ ਮਿੰਟ। ਜਿਹੜੀ ਮੋਟਰ ਹੈ ਇਹ ਆਪਾਂ ਕਿੱਥੋਂ ਲਵਾਈ ਹੈ?
ਇਹ ਸਹਿਜ ਸੋਲਰ ਬਠਿੰਡਾ ਤੋਂ ਜੀ।
ਕਿਹੜੀ ਕੰਪਨੀ ਮੋਟਰ ਬਈ ਇਹ?
ਇਹ ਕ੍ਰੰਪਟਨ ਦੀ ਮੋਟਰ ਹੈ ਜੀ, ਰੀਨਿਊ ਦੀ ਡਰਾਈਵ ਆ, ਬੀਸ਼ੀ ਦੀ ਡਰਾਈਵ ਹੈ ਜੀ, ਰੀਨਿਊ ਦੇ ਪੈਨਲ ਨੇ ਜੀ।
ਤੇ ਸੰਤੁਸ਼ਟੀ ਪੂਰੀ ਵਧੀਆ ਹੈ?
ਬਾਈ ਸੰਤੁਸ਼ਟੀ ਬੰਦ ਰਹਿੰਦੀ ਹੈ ਮੋਟਰ।
ਇੱਕ ਤੇਰਾ ਮਿੱਤਰ ਹੋਰ ਵੀ ਤੁਸੀਂ ਵੀਡੀਓ ਪਾਈ ਸੀ ਬਾਈ ਫੌਜੀ, ਮੇਰੀ ਦੁਕਾਨ ਤੇ ਆਇਆ ਸੀ, ਕਹਿੰਦਾ ਬਾਈ ਬੜਾ ਸੋਹਣਾ ਕਹਿੰਦਾ ਕੰਮ ਹੈ।
ਬਾਈ ਕੰਮ ਹੀ ਬਾਹਲਾ ਵਧੀਆ ਬੰਦੇ ਦਾ।
ਤੇ ਧੁੱਪ 'ਚ ਕਹਿੰਦਾ ਵੀ ਇਹ ਐਂ 4 ਇੰਚ ਭਰੀ ਮਾਰ ਦੇਵਾਂ।
ਬਾਈ ਕਾਹਨੂੰ ਪੁੱਛਦਾ, ਬਸ ਨਜ਼ਾਰੇ ਲਿਆ ਰੱਖਿਆ।
ਫਿਰ ਤਾਂ ਬਾਈ ਕਿੰਨਾ ਖਰਚਾ ਇਹ ਬਣੀ ਵੀ ਆਪਣਾ?
ਆਪਣਾ 3,05,000 ਰੁਪਏ ਖਰਚਾ ਹੈ ਜੀ ਇਹਦੇ।
3 ਲੱਖ 5 ਟੋਟਲ ਖਰਚਾ ਹੈ?
ਹਾਂਜੀ, ਟੋਟਲ ਜੀ।
ਫਿਰ ਤਾਂ ਮੰਨ ਲਓ ਜਿਹੜਾ ਦੂਜੇ ਕਨੈਕਸ਼ਨ ਉਹ 22-23 ਲੱਖ ਦਾ ਹੋ ਚੱਲਿਆ, ਉਹਨਾਂ ਦਾ ਬਹੁਤ
20 ਲੱਖ ਮੰਗੀ ਜਾਂਦੇ ਆ। ਹੁਣ ਇੱਕ ਬਾਈ ਨੇ ਸਾਡੇ 17 ਲੱਖ ਦਾ ਲੈਤਾ ਕਿਸੇ ਨੇ ਕਨੈਕਸ਼ਨ।
ਬੱਲੇ ਬੱਲੇ।
ਜੇ ਉਹਨੂੰ ਇੱਥੇ ਪਾਣੀ ਲਿਆ ਕੇ ਦਿਖਾਉਣਾ ਹੋਵੇ, ਉਹ ਬਿਜਲੀ ਵਾਲੀ ਮੋਟਰ ਨਾਲੋਂ ਪਾਣੀ ਵੱਧ ਕੱਢਦੀ ਹੈ ਧੁੱਪ ਦੇ ਵਿੱਚ ਇਹ।
ਓਕੇ, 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 ਠੀਕ ਹੈ ਜੀ।
ਬਸ ਪਛਤਾਵਾ ਹੀ ਹੈ।
ਬਾਈ ਦੀ ਤੁਸੀਂ ਗੱਲ ਸੁਣੀ ਲਓਗੇ, ਜਿਹੜਾ ਕਨੈਕਸ਼ਨ ਹੈ 22 ਤੋਂ 23 ਲੱਖ ਦਾ ਹੋ ਚੁੱਕਿਆ ਹੈ ਤੇ 22-23 ਲੱਖ ਲਾ ਕੇ ਮੈਨੂੰ ਲੱਗਦਾ ਨਹੀਂ ਕਿ ਆਪਾਂ ਜੀ ਜਿਹੜੀ ਪੂਰਤੀ ਉਹ ਕਰ ਸਕਦੇ ਹਾਂ। ਸੋ ਤੁਸੀਂ ਜਿਹੜਾ ਦੱਸਿਆ ਬਾਈ ਨੇ ਉਹ ਪੁੱਛ ਹੀ ਲਿਆ ਵੀ ਕਿਹੜੀ ਕੰਪਨੀ ਦਾ ਇਹ ਲੱਗਿਆ ਹੋਇਆ ਹੈ ਤੇ ਬਾਈ ਫੁੱਲ ਸੰਤੁਸ਼ਟ ਹੈ। ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਨੰਬਰ ਚਾਹੀਦਾ ਹੈ ਤਾਂ ਤੁਸੀਂ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸਹਿਜ ਸੋਲਰ ਬਠਿੰਡਾ, ਖੇਤੀਬਾੜੀ ਜਿਹੜਾ ਕਨੈਕਸ਼ਨ ਲਿਖਿਆ ਹੋਇਆ ਸਟੇਡੀਅਮ ਬੈਕ ਸਾਈਡ ਤੇ, ਸਾਹਮਣੇ ਰਾਮਾ ਹਸਪਤਾਲ, 80 ਫੁੱਟਾ ਰੋਡ ਬਠਿੰਡਾ। ਤੁਸੀਂ ਵੇਖ ਸਕਦੇ ਹੋ, ਨੰਬਰ ਅਸੀਂ ਮੈਂਸ਼ਨ ਕੀਤੇ ਹੋਏ ਆ। ਤੁਸੀਂ ਜਿਹੜੇ ਵੀ ਬਾਈ ਲਵਾਉਣਾ ਚਾਹੁੰਦੇ ਇਹਨਾਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ।